ਜਿਹੜਾ ਉਹ ਸੜਕਾਂ ਤੇ ਰਹਿਣ ਨੂੰ ਮਜਬੂਰ ਆ, ਉਹਦਾ ਕੀ ਕਾਰਨ?
ਇਹਦਾ ਕਾਰਨ ਵੱਡਾ ਜੀ ਮੋਦੀ ਸ਼ਾਹ ਦਾ ਪ੍ਰਧਾਨ ਮੰਤਰੀ ਬਣਨਾ ਹੈ ਤੇ ਮੋਦੀ ਸ਼ਾਹ ਦੀ ਮੋਦੀ ਜੀ ਦੀ ਤਾਨਾਸ਼ਾਹੀ, ਧੱਕੇਸ਼ਾਹੀ, ਡਿਕਟੇਟਰ ਦਾ ਜਿਹੜਾ ਰਵੱਈਆ ਔਰ ਡੈਮੋਕ੍ਰੇਸੀ ਦੇ ਉੱਤੇ ਜ਼ਬਰਦਸਤੀ ਆਪਣਾ ਆਪਣੀ ਨਾਦਰਸ਼ਾਹੀ ਥੋਪਣੀ, ਇਹ ਉਹਦੀ ਸਭ ਤੋਂ ਵੱਡਾ ਕਾਰਨ ਹੈ।
ਕਿ ਜਿਹੜੀ ਕੇਂਦਰ ਦੀ ਸਰਕਾਰ ਹੈ ਪੰਜ ਮੀਟਿੰਗਾਂ ਕਿਸਾਨਾਂ ਨਾਲ ਕਰ ਚੁੱਕੀ, ਕੱਲ ਫਿਰ ਛੇਵੀਂ ਮੀਟਿੰਗ ਹੈ, ਉਹਦੇ ਵਿੱਚ ਕੋਈ ਹੱਲ ਨਿਕਲੇਗਾ?
ਜਿੰਨੀ ਦੇਰ ਮੋਦੀ ਤੇ ਅਮਿਤ ਸ਼ਾਹ ਮੀਟਿੰਗ ਨਹੀਂ ਬੈਠਦੇ, ਹੱਲ ਲੱਗਣ ਦਾ ਕੋਈ ਚਾਂਸ ਨਹੀਂ। ਅਸੀਂ ਕਿਸਾਨਾਂ ਦਾ ਸਮਰਥਨ 'ਚ ਹਾਂ। ਅਸੀਂ ਬਕਾਇਦਾ ਵਿਧਾਨ ਸਭਾ 'ਚ ਉਹਨਾਂ ਦੇ ਜਿਹੜੇ ਤਿੰਨ ਕਾਲੇ ਕਾਨੂੰਨ ਦੇ ਖਿਲਾਫ ਰੈਜ਼ੋਲੂਸ਼ਨ ਪਾਸ ਕੀਤਾ, ਉਹ ਤਾਂ ਗਵਰਨਰ ਸਾਹਿਬ ਦਬ ਕੇ ਬੈਠੇ ਹੋਏ ਨੇ।
ਸਰ, ਜਿਹੜੇ ਕਿਸਾਨ ਇਸ ਟਾਈਮ ਠੰਡ ਦੇ ਵਿੱਚ ਉੱਥੇ ਬੈਠੇ ਨੇ, ਉਹਨਾਂ ਦੇ ਬੱਚੇ ਬਜ਼ੁਰਗ ਨਾਲ ਨੇ, ਤੇ ਕੇਂਦਰ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਬੱਚੇ ਤੇ ਬਜ਼ੁਰਗਾਂ ਨੂੰ ਵਾਪਸ ਭੇਜਿਆ ਜਾਵੇ ਧਰਨੇ 'ਚ, ਉਹਦਾ ਕੀ ਕਾਰਨ ਹੈ?
ਦੇਖੋ, ਸਾਡਾ ਪੰਜਾਬ ਦੇ ਬੱਚੇ ਸਦਾ ਇੱਕ ਜਦੋਂ ਜਿੱਤਵਾਲ ਕਲਾਂ ਦੇ ਕੁੱਪ ਦੇ ਵਿੱਚ ਅੰਗਰੇਜ਼ਾਂ ਨਾਲ ਲੜਾਈ ਲੜੀ ਸੀ, ਸਾਡਾ ਉਹ ਬੱਚੇ ਦਾ ਜਿਹੜਾ ਤੋਪ ਦੇ ਬਰਾਬਰ ਨਹੀਂ ਸੀ ਆ ਰਿਹਾ, ਉਹਨੇ ਆਪ ਇੱਟਾਂ ਰੱਖ ਕੇ ਬਰਾਬਰ ਖੜਾ ਹੋਇਆ ਸੀ। ਇਹ ਪੰਜਾਬ ਦਾ ਜਿਹੜਾ ਬੱਚਾ ਬੱਚਾ ਇਸ ਵੇਲੇ ਇਸ ਸੰਘਰਸ਼ ਕੁੱਦਿਆ ਹੋਇਆ।
akalaidal ਲਗਾਤਾਰ ਇਸ ਮੁੱਦੇ ਤੇ ਰਾਜਨੀਤੀ ਕਰ ਰਿਹਾ, ਕਦੀ ਪਦਮ ਵਿਭੂਸ਼ਣ ਵਾਪਸ ਕੀਤਾ ਜਾਂਦਾ, ਕਦੀ ਵਜ਼ੀਰੀ ਛੱਡੀ ਜਾਂਦੀ ਹੈ, ਉਹਦੇ ਬਾਰੇ ਤੁਹਾਡਾ?
ਦੇਖੋ, ਡਰਾਮੇਬਾਜ਼ੀ ਹੈ। ਪੰਦਰਾਂ ਸਤੰਬਰ ਤੱਕ ਤਾਂ ਇਹ ਗੁਣਗਾਨ ਕਰਦੇ ਉਹਨਾਂ ਕਾਨੂੰਨਾਂ ਦਾ। ਬਾਦਲ ਸਾਹਿਬ ਵੀ ਵੱਡੇ, ਹਰਸਿਮਰਤ ਵੀ, sukhbir badal ਵੀ ਕਹਿੰਦੇ ਗੁੰਮਰਾਹ ਕਰ ਰਹੀ ਕਾਂਗਰਸ ਪਾਰਟੀ ਦਾ।
ਜਿਹੜਾ ਉਹ ਸੜਕਾਂ ਤੇ ਰਹਿਣ ਨੂੰ ਮਜਬੂਰ ਆ, ਉਹਦਾ ਕੀ ਕਾਰਨ?
ਇਹਦਾ ਕਾਰਨ ਵੱਡਾ ਜੀ ਮੋਦੀ ਸ਼ਾਹ ਦਾ ਪ੍ਰਧਾਨ ਮੰਤਰੀ ਬਣਨਾ ਹੈ ਤੇ ਮੋਦੀ ਸ਼ਾਹ ਦੀ ਮੋਦੀ ਜੀ ਦੀ ਤਾਨਾਸ਼ਾਹੀ, ਧੱਕੇਸ਼ਾਹੀ, ਡਿਕਟੇਟਰ ਦਾ ਜਿਹੜਾ ਰਵੱਈਆ ਔਰ ਡੈਮੋਕ੍ਰੇਸੀ ਦੇ ਉੱਤੇ ਜ਼ਬਰਦਸਤੀ ਆਪਣਾ ਆਪਣੀ ਨਾਦਰਸ਼ਾਹੀ ਥੋਪਣੀ, ਇਹ ਉਹਦੀ ਸਭ ਤੋਂ ਵੱਡਾ ਕਾਰਨ ਹੈ।
ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ ਕਿਸਾਨਾਂ ਵੱਲੋਂ, ਜਿਹਦਾ ਸਾਰੇ ਦੇਸ਼ ਵਿੱਚ ਸਮਰਥਨ ਦੇਖਣ ਨੂੰ ਮਿਲ ਰਿਹਾ ਹੈ, ਪਰ ਚੰਡੀਗੜ੍ਹ ਦਾ ਸਤਾਰਾਂ ਸੈਕਟਰ ਹਲੇ ਵੀ ਖੁੱਲ੍ਹਾ ਨਜ਼ਰ।
ਦੇਖੋ, ਇਹ ਇਹਨਾਂ ਲੋਕਾਂ ਦੀ ਆਪਣੀ ਸੋਚ ਹੈ, ਪਰ ਮੈਂ ਅਸੀਂ ਪੰਜਾਬ ਚੋਂ ਆਇਆ, ਇੱਕ ਵੀ ਚਿੜੀ ਨਹੀਂ ਫੜਕ ਰਹੀ ਸਾਰਾ ਸਾਰਾ।
ਤੇ ਤੁਹਾਨੂੰ ਲੱਗਦਾ ਕਿ ਜਿਹੜੀ ਕੇਂਦਰ ਦੀ ਸਰਕਾਰ ਹੈ ਪੰਜ ਮੀਟਿੰਗਾਂ ਕਿਸਾਨਾਂ ਨਾਲ ਕਰ ਚੁੱਕੀ, ਕੱਲ ਫਿਰ ਛੇਵੀਂ ਮੀਟਿੰਗ ਹੈ, ਉਹਦੇ ਵਿੱਚ ਕੋਈ ਹੱਲ ਨਿਕਲੇਗਾ?
ਜਿੰਨੀ ਦੇਰ ਮੋਦੀ ਤੇ ਅਮਿਤ ਸ਼ਾਹ ਮੀਟਿੰਗ ਨਹੀਂ ਬੈਠਦੇ, ਹੱਲ ਲੱਗਣ ਦਾ ਕੋਈ ਚਾਂਸ ਨਹੀਂ ਹੈ।
ਬਹੁਤ ਵੱਡੀ ਗੱਲ ਹੈ। ਤੇ ਸਰ, ਜਿਹੜੇ ਕਿਸਾਨ ਇਸ ਟਾਈਮ ਠੰਡ ਦੇ ਵਿੱਚ ਉੱਥੇ ਬੈਠੇ ਨੇ, ਉਹਨਾਂ ਦੇ ਬੱਚੇ ਬਜ਼ੁਰਗ ਨਾਲ ਨੇ, ਤੇ ਕੇਂਦਰ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਬੱਚੇ ਤੇ ਬਜ਼ੁਰਗਾਂ ਨੂੰ ਵਾਪਸ ਭੇਜਿਆ ਜਾਵੇ ਧਰਨੇ 'ਚ, ਉਹਦਾ ਕੀ ਕਾਰਨ ਹੈ?
ਦੇਖੋ, ਸਾਡਾ ਪੰਜਾਬ ਦੇ ਬੱਚੇ ਸਦਾ ਇੱਕ ਜਦੋਂ ਜਿੱਤਵਾਲ ਕਲਾਂ ਦੇ ਕੁੱਪ ਦੇ ਵਿੱਚ ਅੰਗਰੇਜ਼ਾਂ ਨਾਲ ਲੜਾਈ ਲੜੀ ਸੀ, ਸਾਡਾ ਉਹ ਬੱਚੇ ਦਾ ਜਿਹੜਾ ਤੋਪ ਦੇ ਬਰਾਬਰ ਨਹੀਂ ਸੀ ਆ ਰਿਹਾ, ਉਹਨੇ ਆਪ ਇੱਟਾਂ ਰੱਖ ਕੇ ਬਰਾਬਰ ਖੜਾ ਹੋਇਆ ਸੀ। ਇਹ ਪੰਜਾਬ ਦਾ ਜਿਹੜਾ ਬੱਚਾ ਬੱਚਾ ਇਸ ਵੇਲੇ ਇਸ ਸੰਘਰਸ਼ ਕੁੱਦਿਆ ਹੋਇਆ। ਸਾਡੀਆਂ ਅੱਸੀ ਅੱਸੀ ਸਾਲ ਦੇ, ਨੱਬੇ ਨੱਬੇ ਸਾਲ ਦੀਆਂ ਮਾਤਾਵਾਂ ਕੁੱਦੀਆਂ ਹੋਈਆਂ ਨੇ। ਪੰਜਾਬ ਦੇ ਸਮੁੱਚੇ ਪੰਜਾਬ ਦੇ ਵਰਗ ਨੇ, ਹਰ ਵਰਗ ਨੇ ਇਹ ਲੜਾਈ 'ਚ ਆਪਣਾ ਹਿੱਸਾ ਪਾਇਆ। ਮੈਂ ਇੱਕ ਮਜ਼ਦੂਰਾਂ ਨੂੰ, ਮੈਂ ਜਿਹੜੇ ਜਿੰਨੇ ਵੀ ਵਰਗ ਦੇ ਲੋਕ ਹੈਗੇ ਨੇ, ਹਰ ਵਰਗ ਦੇ ਲੋਕ, ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਵਧਾਈ ਦੇਣੀ ਚਾਹੁੰਦਾ ਕਿਸਾਨਾਂ ਜਥੇਬੰਦੀਆਂ ਨੂੰ ਜਿਨ੍ਹਾਂ ਨੇ ਐਡਾ ਵੱਡਾ ਸੰਘਰਸ਼ ਇਸ ਵੇਲੇ ਉਲੀਕਿਆ।
ਪੰਜਾਬ ਸਰਕਾਰ ਦੇ ਨੁਮਾਇੰਦੇ ਹੋ, ਪੰਜਾਬ ਸਰਕਾਰ ਦਾ ਇਸ ਤੇ ਕੀ ਸਟੈਂਡ?
ਅਸੀਂ ਅਸੀਂ ਕਿਸਾਨਾਂ ਨਾਲ ਹੈ, ਅਸੀਂ ਕਿਸਾਨਾਂ ਦੇ ਸਮਰਥਨ 'ਚ ਹਾਂ। ਅਸੀਂ ਬਕਾਇਦਾ ਵਿਧਾਨ ਸਭਾ 'ਚ ਉਹਨਾਂ ਦੇ ਜਿਹੜੇ ਤਿੰਨ ਕਾਲੇ ਕਾਨੂੰਨ ਦੇ ਖਿਲਾਫ ਰੈਜੂਲੇਸ਼ਨ ਪਾਸ ਕੀਤਾ, ਉਹ ਤਾਂ ਗਵਰਨਰ ਸਾਹਿਬ ਦੱਬ ਕੇ ਬੈਠੇ ਹੋਏ ਨੇ। ਗਵਰਨਰ ਸਾਹਿਬ ਨੂੰ ਪਾਸ ਕਰਨੇ ਚਾਹੀਦੇ ਨੇ ਤੇ ਰਾਸ਼ਟਰਪਤੀ ਨੂੰ ਭੇਜਣੇ ਚਾਹੀਦੇ ਤਾਂ ਕਿ ਇਸ ਗੱਲ ਦਾ ਕੋਈ ਨਿਪਟਾਰਾ ਹੋ ਸਕੇ।
ਸਰ, akalaidal ਲਗਾਤਾਰ ਇਸ ਮੁੱਦੇ ਤੇ ਰਾਜਨੀਤੀ ਕਰ ਰਿਹਾ, ਕਦੀ ਪਦਮ ਵਿਭੂਸ਼ਣ ਵਾਪਸ ਕੀਤਾ ਜਾਂਦਾ, ਕਦੀ ਵਜ਼ੀਰੀ ਛੱਡੀ ਜਾਂਦੀ ਹੈ, ਉਹਦੇ ਬਾਰੇ ਤੁਹਾਡਾ ਕੀ?
ਦੇਖੋ, ਡਰਾਮੇਬਾਜ਼ੀ ਹੈ। ਪੰਦਰਾਂ ਸਤੰਬਰ ਤੱਕ ਤਾਂ ਇਹ ਗੁਣਗਾਨ ਕਰਦੇ ਉਹਨਾਂ ਕਾਨੂੰਨਾਂ ਦਾ। ਬਾਦਲ ਸਾਹਿਬ ਵੀ ਵੱਡੇ, ਹਰਸਿਮਰਤ ਵੀ, sukhbir badal ਵੀ ਕਹਿੰਦੇ ਗੁੰਮਰਾਹ ਕਰ ਕਾਂਗਰਸ ਪਾਰਟੀ ਦਾ, ਪਰ ਅੱਜ ਉਹਨਾਂ ਨੂੰ ਪਤਾ ਸਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਖਿਸਕ ਰਹੀ ਹੈ, ਤਾਂ ਸਾਡੇ ਇਸ ਸੰਘਰਸ਼ ਦੇ ਵਿੱਚ ਸਮਰਥਨ ਵਾਸਤੇ ਆ ਗਏ।
ਇਹ ਸਨ ਸਾਡੇ ਨਾਲ ਬਲਬੀਰ ਸਿੱਧੂ, ਜਿਨ੍ਹਾਂ ਕਿਹਾ ਕਿ ਉਹ ਪੰਜਾਬ ਸਰਕਾਰ ਪੱਕੇ ਤੌਰ ਤੇ ਕਿਸਾਨਾਂ ਦੇ ਨਾਲ ਸੰਘਰਸ਼ ਦੇ ਵਿੱਚ ਸ਼ਾਮਿਲ ਹੈ।